ਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਹਰ ਵਾਰ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ, ਨਵੀਂ ਵਿਸ਼ਾ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਹਾਂ। ਅੱਜ ਵੀ ਇੱਕ ਨਵੀਂ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ।
Thank you ਜੀ, thank you.
ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਕਾਫੀ ਭਾਰੀ ਮਾਤਰਾ ਦੇ ਵਿੱਚ ਹਾਰ ਨੂੰ ਵੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਬਰਮਾਲੀਪੁਰ ਸਾਹਿਬ। ਤੇ ਇਹਦੇ ਵਿੱਚ ਜਿਹੜੀ ਝੂੰਦਾਂ ਕਮੇਟੀ ਆ, ਇਹ ਜਿਹੜੇ ਇਹਦੇ ਪ੍ਰਮੁੱਖ ਆਗੂ ਨੇ, ਇਹ ਇੱਕ ਦੂਜੇ ਦੇ ਉੱਪਰ ਕਾਫੀ ਜ਼ਿਆਦਾ ਹਮਲੇ ਕਰਦੇ ਨੇ, ਕਟਹਿਰੇ ਦੇ ਵਿੱਚ ਖੜਾ ਕਰ ਦਿੰਦੇ ਨੇ। ਇਹਦੇ ਬਾਰੇ ਥੋੜੀ ਜਾਣਕਾਰੀ ਦੱਸੋ, ਇਹਦਾ ਇੱਕ ਦੂਜੇ ਦੇ ਕਿਉਂ ਹਮਲੇ ਕਰ ਰਹੇ ਨੇ, ਕੀ ਇਹਦਾ ਮਾਮਲਾ ਹੈਗਾ, ਸਾਰੀ ਜਾਣਕਾਰੀ ਦਿਓ ਇੱਕ ਵਾਰੀ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਝੂੰਦਾਂ ਕਮੇਟੀ ਦੀ ਗੱਲ ਬਾਰ-ਬਾਰ, ਮੈਂ ਥੋੜਾ ਜਿਹਾ ਇਹਨੂੰ ਪਿਛੋਕੜ ਵਿੱਚ ਲੈ ਕੇ ਜਾਵਾਂ। ਲੰਮਾ ਸਮਾਂ ਪਹਿਲਾਂ, ਲੋਕ ਸਭਾ ਚੋਣਾਂ ਤੋਂ ਕਾਫੀ ਦੇਰ ਪਹਿਲਾਂ, ਜਦੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਦੋਂ ਨਾ ਇੱਕ ਇਕਬਾਲ ਸਿੰਘ ਝੂੰਦਾਂ ਤੇ ਕੁਝ ਅਕਾਲੀ ਆਗੂਆਂ ਦੀ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਤਰਸਯੋਗ ਸਿਆਸੀ ਹਾਲਤ ਤੇ ਚਰਚਾ ਕਰਕੇ ਕੋਈ ਆਉਣ ਵਾਲੇ ਸਮੇਂ ਵਿੱਚ ਕੋਈ ਫੈਸਲੇ ਸੀ ਜਿਹੜੇ ਕੀ ਲਏ ਜਾਣ, ਕੀ ਸੁਧਾਰ ਕੀਤੇ ਜਾਣ, ਇੱਕ ਝੂੰਦਾਂ ਕਮੇਟੀ ਤਿਆਰ, ਇੱਕ ਰਿਪੋਰਟ ਤਿਆਰ ਕਰਨੀ ਸੀ।
ਜੀ।
ਉਹ ਤਿਆਰ ਕਰਨ ਦੀ ਜ਼ਿੰਮੇਵਾਰੀ ਇਕਬਾਲ ਸਿੰਘ ਝੂੰਦਾਂ, ਜਿਹੜੇ ਕਿ ਅਮਰਗੜ੍ਹ ਤੋਂ ਵਿਧਾਇਕ ਰਹੇ ਨੇ, ਇਸ ਟਾਈਮ ਜ਼ਿਲ੍ਹਾ ਪ੍ਰਧਾਨ ਨੇ ਸੰਗਰੂਰ ਦੇ, ਉਹਨਾਂ ਦੀ ਲੱਗੀ ਸੀ।
ਜੀ।
ਇਸ ਕਰਕੇ ਇਹਨੂੰ ਝੂੰਦਾਂ ਕਮੇਟੀ ਕਿਹਾ ਜਾਂਦਾ ਹੈ, ਉਹਨਾਂ ਦੇ ਨਾਂ ਤੇ ਬਣੀ ਹੋਈ ਕਮੇਟੀ। ਇਸ ਕਮੇਟੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸੀਨੀਅਰ ਆਗੂ ਸ਼ਾਮਲ ਹੋਏ ਸੀ। ਹੁਣ ਆਪਾਂ ਇਸ ਮੁੱਦੇ ਤੇ ਆਈਏ ਕਿ ਜਿਹੜੇ ਅਕਾਲੀ ਦਲ ਉਦੋਂ ਤੋਂ ਬਾਅਦ ਉਹ ਰਿਪੋਰਟ ਸੀ ਜਿਹੜੀ ਉਹ ਦੱਬ ਲਈ ਗਈ, ਉਹ ਰਿਪੋਰਟ ਪੇਸ਼ ਨਹੀਂ ਹੋਈ, ਉਹ ਰਿਪੋਰਟ ਸਾਹਮਣੇ ਨਹੀਂ ਆਈ। ਸਰਦਾਰ ਇਕਬਾਲ ਸਿੰਘ ਝੂੰਦਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨੇੜੇ ਜਾ ਲੱਗੇ, ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਤੋਂ ਪਾਸੇ ਹੋ ਗਏ। ਮਤਲਬ ਕਿ ਵਕਤੀ ਸਿਆਸਤ ਕਹਿ ਲਓ ਜਾਂ ਨਿੱਜ ਪ੍ਰਸਤੀ ਕਹਿ ਲਓ, ਇਹਨੇ ਉਹ ਝੂੰਦਾਂ ਕਮੇਟੀ ਦੀ ਸਾਰੀ ਰਿਪੋਰਟ ਦਾ ਸੱਤਿਆਨਾਸ਼ ਸੀ ਜਿਹੜਾ ਉਹ ਕਰਕੇ ਰੱਖ ਦਿੱਤਾ। ਲਿਹਾਜ਼ਾ ਲੋਕ ਸਭਾ ਚੋਣਾਂ ਆ ਗਈਆਂ। ਜਿਸ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਵਿੱਚ ਉਹ ਰਿਪੋਰਟ ਤਿਆਰ ਹੋਈ ਸੀ, ਇਹਦੇ ਪ੍ਰਤੀ ਸਭ ਤੋਂ ਪਹਿਲਾਂ ਆਵਾਜ਼ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨਕਾਰ ਪਾਰਟੀ ਦੇ ਮੁਖੀ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਉਠਾਈ ਸੀ ਕਿ ਝੂੰਦਾਂ ਕਮੇਟੀ ਕਿੱਥੇ ਆ, ਉਸ ਕਮੇਟੀ ਦੀਆਂ ਰਿਪੋਰਟਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਤੇ ਉਹ ਤੋਂ ਬਾਅਦ ਰੌਲੇ ਦੇ ਕੁਝ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਖੁਸ਼ਾਮਦ ਕਰਦੇ ਕਰਦੇ, ਸਰਦਾਰ ਜਿਵੇਂ ਵਿਰਸਾ ਸਿੰਘ ਵਲਟੋਹਾ ਨਾਲ ਇਆਲੀ ਸਾਹਿਬ ਦਾ ਪੰਗਾ ਪਿਆ, ਬਹੁਤ ਸਾਰੀਆਂ ਗੱਲਾਂ ਹੋਈਆਂ। ਉਸ ਰਿਪੋਰਟ ਨੂੰ ਰੋਕ ਲਿਆ ਗਿਆ, ਦੱਬ ਲਿਆ ਗਿਆ। ਲੋਕ ਸਭਾ ਦੀਆਂ ਚੋਣਾਂ ਆ ਗਈਆਂ। ਹੁਣ ਲੋਕ ਸਭਾ ਦੀਆਂ ਚੋਣਾਂ ਆਉਣ ਵੇਲੇ ਜਿਸ ਇਕਬਾਲ ਸਿੰਘ ਝੂੰਦਾਂ ਦੀ ਅਗਵਾਈ ਵਿੱਚ ਰਿਪੋਰਟ ਤਿਆਰ ਹੋਈ ਸੀ, ਉਹਨੂੰ ਲੋਕ ਸਭਾ ਦੀ ਟਿਕਟ ਦੇ ਦਿੱਤੀ ਗਈ ਤੇ ਇਕਬਾਲ ਸਿੰਘ ਝੂੰਦਾਂ ਉਹ ਲੋਕ ਸਭਾ ਚੋਣ ਵਿੱਚ ਜਾ ਕੇ ਪੱਕੇ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਮਰਥਕ ਬਣ ਗਏ, ਭਗਤ ਬਣ ਗਏ ਤੇ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੋਣੀ ਚੁੱਪ ਕਰ ਗਏ। ਹੁਣ ਰਹੀ ਗੱਲ ਢਿੱਲੋਂ ਸਾਹਿਬ ਦੀ, ਇਹਨਾਂ ਨੇ ਕਿਹਾ ਵੀ ਬਾਰ-ਬਾਰ ਝੂੰਦਾਂ ਕਮੇਟੀ ਦੀ ਗੱਲ ਹੋ ਰਹੀ ਆ। ਬਾਗੀ ਆਗੂ ਬਾਰ-ਬਾਰ ਗੱਲ ਕਰਦੇ ਨੇ ਵੀ ਇਹ ਕੀ ਮਾਮਲਾ ਕੀ ਆ, ਵੀ ਇਦਾਂ ਕਾਹਤੇ ਹੋ ਰਿਹਾ ਹੁਣ ਹਨਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਮੈਂ ਤੁਹਾਡੇ ਧਿਆਨ ਵਿੱਚ ਦੋਸਤੋ ਲਿਆਉਣਾ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਦੋ ਧੜਿਆਂ ਦੇ ਵਿੱਚ ਬੁਰੀ ਤਰ੍ਹਾਂ ਵੰਡਿਆ ਗਿਆ। ਇੱਕ ਧੜਾ ਇਹ ਮਹਿਸੂਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ, ਜਿਨ੍ਹਾਂ ਦੀ ਸਾਨੂੰ ਮੁਆਫੀ ਮੰਗਣੀ ਚਾਹੀਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਤਰਕ ਹੈ ਕਿ ਉਹਨਾਂ ਵੱਲੋਂ ਮੁਆਫੀ ਮੰਗ ਲਈ ਗਈ ਹੈ। ਦੂਜੇ ਧੜੇ ਦਾ ਤਰਕ ਹੈ ਕਿ ਮੁਆਫੀ ਮੰਗਣ ਦਾ ਤਰੀਕਾ ਗਲਤ ਸੀ, ਪੰਥਕ ਪਰੰਪਰਾਵਾਂ ਅਨੁਸਾਰ ਨਹੀਂ ਸੀ। ਸੋ ਦੂਜਾ ਧੜਾ ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਬੇਨਤੀ ਕਰਕੇ, ਅਰਦਾਸ ਕਰਕੇ, ਜੋੜੇ ਸਾਫ਼ ਕਰਕੇ ਮਾਫੀ ਮੰਗੀ ਹੈ। ਹਾਲਾਂਕਿ ਹੁਣ ਇਸ ਧੜੇ ਨੇ ਪੇਸ਼ ਹੋ ਕੇ ਬਹੁਤ ਸਾਰੀਆਂ ਗੱਲਾਂ ਨੇ ਲਿਖ ਕੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਦਿੱਤਾ ਹੈ। ਹੁਣ ਗੱਲ ਝੂੰਦਾਂ ਤੇ ਆਈਏ। ਹੁਣ ਲੰਘੇ ਦਿਨੀ ਇੱਕ ਦੋ ਦਿਨ ਪਹਿਲਾਂ ਸਰਦਾਰ ਇਕਬਾਲ ਸਿੰਘ ਝੂੰਦਾਂ ਨੇ ਨਵੀਂ ਚਰਚਾ ਛੇੜਤੀ। ਜਿਸ ਰਿਪੋਰਟ ਨੂੰ ਅਕਾਲੀ ਦਲ ਨੂੰ ਬਚਾਉਣ ਵਾਲੇ ਇਕਬਾਲ ਸਿੰਘ ਝੂੰਦਾਂ ਸਨ, ਉਹਨਾਂ ਦੀ ਅਗਵਾਈ ਵਿੱਚ ਜਿਹੜੀ ਰਿਪੋਰਟ ਬੋਲਦੀ ਹੈ, ਉਹਦਾ ਨਾਂ ਹੈ ਝੂੰਦਾਂ ਕਮੇਟੀ, ਝੂੰਦਾਂ ਕਮੇਟੀ ਦੀ ਰਿਪੋਰਟ। ਹੁਣ ਉਹ ਧਿਰ ਬਣ ਕੇ ਅੱਜ ਸ਼੍ਰੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਨਜ਼ਰ ਆਉਂਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਦਿੰਦੇ ਨੇ ਬਿਆਨ। ਕਹਿੰਦੇ ਜਿਹੜੇ ਬਾਗੀ ਆਗੂ ਪਰਿਵਾਰਵਾਦ ਦੀ ਗੱਲ ਕਰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰਵਾਦ ਹੈ, ਸੁਖਬੀਰ ਸਿੰਘ ਬਾਦਲ ਆ ਗਏ, ਹਰਸਿਮਰਤ ਬਾਦਲ ਆ ਗਈ। ਇਕਬਾਲ ਸਿੰਘ ਝੂੰਦਾਂ ਖੁਦ ਇਹ ਗੱਲ ਕਹਿ ਰਹੇ ਨੇ ਨਿੱਜੀ ਚੈਨਲ ਤੇ ਇੰਟਰਵਿਊ ਤੇ। ਉਹ ਕਹਿੰਦੇ ਕਿ ਜਿਹੜੇ ਆਗੂ ਇਸ ਵੇਲੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਡਰਾਮੇ ਕਰਦੇ ਨੇ ਜਾਂ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਕਰਦੇ ਨੇ, ਇਹ ਦੱਸਣਗੇ ਉਹਨਾਂ ਦੇ ਵਿੱਚ ਪਰਿਵਾਰਵਾਦ ਨਹੀਂ। ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰਦੇ ਨੇ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਸਥਾਪਿਤ ਕਰਨਾ ਹੈ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਵਿਧਾਇਕ ਬਣਾਇਆ ਹੈ, ਐਮਐਲਏ ਬਣਾਇਆ ਤੇ ਦੂਜੀ ਵਾਰ ਚੋਣ ਵੀ ਲੜਿਆ ਹੈ। ਜਿੱਥੋਂ ਤੱਕ ਤਰਕ ਆ ਸਹੀ ਹੈ ਜੀ ਕਿ ਬਿਲਕੁਲ। ਕਹਿੰਦੇ ਜਵਾਈਆਂ ਨੂੰ ਬਣਾਇਆ ਤੇ ਬੀਬੀ ਜਗੀਰ ਕੌਰ ਦੇ ਜਵਾਈ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਨੇ ਤੇ ਉਹਨਾਂ ਨੇ ਚੋਣ ਵੀ ਲੜੀ ਹੈ ਬੀਬੀ ਜਗੀਰ ਕੌਰ ਦੀ ਹਾਜ਼ਰੀ ਦੇ ਵਿੱਚ, ਯੁਵਰਾਜ ਸਿੰਘ ਉਹਨਾਂ ਨੇ ਚੋਣ ਲੜੀ ਹੈ ਜੀ। ਇਹ ਇਸ ਗੱਲੋਂ ਅਸੀਂ ਕਿਵੇਂ ਮੁਨਕਰ ਹੋ ਸਕਦੇ ਹਾਂ? ਬਹੁਤ ਸਾਰੇ ਆਗੂਆਂ ਦਾ ਜ਼ਿਕਰ ਸਰਦਾਰ ਇਕਬਾਲ ਸਿੰਘ ਝੂੰਦਾਂ ਕਰਦੇ ਨੇ ਤੇ ਉੱਥੇ ਆ ਕੇ ਬਾਗੀ ਅਕਾਲੀ ਆਗੂਆਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜਾ ਹੋ ਜਾਂਦਾ ਹੈ। ਹੁਣ ਝੂੰਦਾਂ ਸਾਹਿਬ ਵੱਡੇ ਵੱਡੇ ਹਮਲੇ ਨੇ, ਜਿਹੜੇ ਸਿਆਸੀ ਹਮਲੇ ਨੇ ਆਪਣੀ ਬੋਲਚਾਲ ਦੇ ਵਿੱਚ, ਆਪਣੇ ਲਹਿਜੇ ਦੇ ਵਿੱਚ। ਉਹ ਕਹਿੰਦੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸੱਤਾ ਦੇ ਨਸ਼ੇ 'ਚ ਕਹਿਣ ਦੀ ਗੱਲ ਕਰਦੇ ਆ, ਉਦੋਂ ਇਹ ਆਗੂ ਵੀ ਸੱਤਾ ਦਾ ਆਨੰਦ ਮਾਣ ਰਹੇ ਸੀ। ਕਿਸੇ ਦਾ ਮੁੰਡਾ ਐਮਐਲਏ ਸੀ, ਕੋਈ ਆਪ ਸੀ, ਕੋਈ ਵਜ਼ੀਰ ਸੀ, ਤੇ ਉਦੋਂ ਇਹਨਾਂ ਨੇ ਕਿਉਂ ਇਹ ਗੱਲ ਨਹੀਂ ਕਹੀ? ਕਿਸੇ ਹੱਦ ਤੱਕ ਇਕਬਾਲ ਸਿੰਘ ਝੂੰਦਾਂ ਦੀ ਗੱਲ ਭਾਵੇਂ ਸਹੀ ਹੈ, ਪਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਢਿੱਲੋਂ ਸਾਹਿਬ ਇਹ ਵੇਲਾ ਅੱਜ ਇਹ ਗੱਲਾਂ ਦਾ ਨਹੀਂ ਹੈ।
ਜੀ,
ਅੱਜ ਇਕਬਾਲ ਸਿੰਘ ਝੂੰਦਾਂ ਜੇ ਧਿਰ ਬਣ ਕੇ ਡਿਫੈਂਸ ਤੇ ਆਉਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਏਕਤਾ ਜਿਹੜੀ ਹੋਣ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ, ਉਸ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋ ਜਾਂਦੀਆਂ ਨੇ। ਇਕਬਾਲ ਸਿੰਘ ਝੂੰਦਾਂ ਦੇ ਇਹ ਹਮਲੇ ਜਿਹੜੇ ਹੁਣ ਲਗਾਤਾਰ ਤਾਜ਼ੇ ਹੋਏ ਨੇ, ਉਹ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਵਾਲੇ ਪਾਸੇ ਕੋਈ ਕਦਮ ਆ। ਇਕਬਾਲ ਸਿੰਘ ਝੂੰਦਾਂ ਵੱਲੋਂ ਨਵੇਂ ਹਮਲੇ, ਅਕਾਲੀ ਦਲ ਦੇ ਬਾਗੀ ਆਗੂਆਂ ਨੂੰ ਇਸ ਢੰਗ ਨਾਲ ਨਿਸ਼ਾਨਾ ਬਣਾਇਆ ਜਾਣਾ, ਇੱਕ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਿਰ ਬਣਨਾ, ਹਾਲਾਂਕਿ ਕਮੇਟੀ ਦੀ ਰਿਪੋਰਟ ਤਿਆਰ ਕਰਨ ਵਾਲੇ ਇਕਬਾਲ ਸਿੰਘ ਝੂੰਦਾਂ ਤੇ ਉਹਨਾਂ ਦੇ ਨਾਂ ਤੇ ਝੂੰਦਾਂ ਕਮੇਟੀ ਦੀ ਰਿਪੋਰਟ ਤਿਆਰ ਹੋਈ ਹੈ, ਤੇ ਐਸੇ ਹਾਲਾਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸੰਜੀਦਗੀ ਤੇ ਜਿਹੜੀ ਸਿੰਸੀਅਰਟੀ, ਪੰਥ ਪ੍ਰਸਤੀ, ਉਹ ਇਕਬਾਲ ਸਿੰਘ ਝੂੰਦਾਂ ਹੋਰਾਂ ਕੋਲੋਂ ਕਿਤੇ ਨਜ਼ਰ ਨਹੀਂ ਆਉਂਦੀ।
ਬਿਲਕੁਲ ਜੀ। ਬਨਮਾਲੀਪੁਰਾ ਜੀ, ਆਪਾਂ ਗੱਲ ਕਰੀਏ ਜਿਹੜੀ ਸ਼੍ਰੋਮਣੀ, ਕਿਤੇ ਮੈਂ ਇੱਕ ਸਵਾਲ ਪੁੱਛਣਾ ਤੁਹਾਨੂੰ, ਬੜੀ ਵਧੀਆ ਤੇ ਡੂੰਘਾ ਸਵਾਲ ਆ ਮੇਰੇ ਹਿਸਾਬ ਨਾਲ ਇਹ ਜਿਹੜਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਆਗੂਆਂ ਵੱਲੋਂ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਜਿਹੜੇ ਉਹਨਾਂ ਪ੍ਰਤੀ, ਆਗੂਆਂ ਦੇ ਪ੍ਰਤੀ ਵੀ ਇੱਕ ਹਮਲਾਵਰ ਨੀਤੀ ਜਿਹੜੀ ਅਕਾਲੀ ਦਲ ਨੂੰ ਕਿਤੇ ਇਹ ਮਹਿੰਗੀ ਤਾਂ ਨਹੀਂ ਪੈ ਸਕਦੀ? ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤੀ ਗਈ ਇਹ ਜਿਹੜੀ ਹਮਲਾਵਰ ਨੀਤੀ ਆ ਅਕਾਲੀ ਦਲ ਦੇ ਉੱਪਰ ਮਹਿੰਗੀ ਪੈ ਸਕਦੀ ਆ? ਨਾਲ ਕੀ ਭਵਿੱਖ ਵਿੱਚ ਪੰਥਕ ਏਕਤਾ ਅੱਗੇ ਕੋਈ ਸਵਾਲੀਆ ਨਿਸ਼ਾਨ ਨਹੀਂ ਖੜਾ ਹੁੰਦਾ ਇਹਦੇ ਵਿੱਚ? ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਲਈ ਬਹੁਤ ਵੱਡਾ ਸਵਾਲੀਆ ਨਿਸ਼ਾਨ ਆਏ ਵੀ ਕਿਸ ਤਰ੍ਹਾਂ ਕੀ ਇਕੱਠੇ ਹੋਣਗੇ ਜਾਂ ਇਸ ਤਰ੍ਹਾਂ ਹੀ ਇਹਦੇ ਇੱਕ ਦੂਜੇ ਦੇ ਦੱਖਣ ਪੱਛਮ ਉਧਰ ਨੂੰ ਭੱਜਣਗੇ?
ਤੁਹਾਡਾ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਦੋਵਾਂ ਧੜਿਆਂ ਨੂੰ ਕਟਹਿਰੇ ਵਿੱਚ ਖੜਾ ਕਰਦਾ।
ਬਿਲਕੁਲ।
ਦੋਏ ਗੈਰ ਜ਼ਿੰਮੇਵਾਰ ਨਜ਼ਰ ਆਉਂਦੇ ਨੇ ਇੱਥੇ। ਦੇਖੋ, ਇਕਬਾਲ ਸਿੰਘ ਝੂੰਦਾਂ ਹਮਲਾ ਕਰਦੇ ਨੇ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ। ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਹਮਲਾ ਕਰਦੇ ਨੇ, ਸਰਦਾਰ ਵਿਰਸਾ ਸਿੰਘ ਵਲਟੋਹਾ ਹਮਲਾ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਜਿੰਨੇ ਹੋਰ ਨੇ, ਸਾਰੇ ਕਿਤੇ ਨਾ ਕਿਤੇ ਗਾਹੇ ਬਗਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਖੜਦੇ ਨੇ। ਖੜਨਾ ਚਾਹੀਦਾ, ਧਿਰ ਬਣ ਕੇ ਖੜਨਾ ਚਾਹੀਦਾ, ਪਰ ਨਾਲ ਨਾਲ ਇਹ ਯਤਨ ਜ਼ਰੂਰ ਕਰਨੇ ਚਾਹੀਦੇ ਨੇ ਕਿ ਦੂਜਾ ਧੜਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਵੇ। ਇਹਦੇ ਲਈ ਯਤਨ ਅਸੀਂ ਆਹ ਕੀਤੇ ਸੀ, ਉਸ ਵੇਲੇ ਆਹ ਬੋਲਿਆ ਸੀ, ਕਿਉਂਕਿ ਜੋ ਕੁਝ ਅਕਾਲੀ ਦਲ ਬੋਲਦੇ ਨੇ, ਇਹ ਹਿਸਟਰੀ ਦਾ ਹਿੱਸਾ ਬਣ ਰਿਹਾ, ਇਤਿਹਾਸ ਲਿਖਿਆ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਬਰਬਾਦੀ ਦੀ ਇਬਾਰਤ ਲਿਖੀ ਜਾਏਗੀ, ਜੇ ਕਿਤੇ ਅਜਿਹਾ ਸਮਾਂ ਰੱਬ ਕਰੇ ਨਾ ਆਵੇ, ਜੇ ਕਿਤੇ ਅਜਿਹਾ ਸਮਾਂ ਆਇਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਬਰਬਾਦੀ ਦੀ ਦਾਸਤਾਨ ਜਦੋਂ ਲਿਖੀ ਜਾਵੇਗੀ ਤੇ ਉਹਨਾਂ ਆਗੂਆਂ ਦਾ ਨਾਮ ਵੀ ਲਿਖਿਆ ਜਾਵੇਗਾ ਕਿ ਉਹਨਾਂ ਨੇ ਉਸ ਵੇਲੇ ਆਹ ਗੈਰ ਜ਼ਿੰਮੇਵਾਰਾਨਾ ਫਰਜ਼ ਹੈ ਜਿਹੜਾ ਉਹ ਅਦਾ ਕੀਤਾ, ਇਹ ਗੈਰ ਜ਼ਿੰਮੇਵਾਰ ਰਹੇ ਨੇ। ਦੂਜੇ ਪਾਸੇ ਬਾਗੀ ਧੜੇ ਦੇ ਆਗੂ ਨੇ ਸਰਦਾਰ ਚਰਨਜੀਤ ਸਿੰਘ ਬਰਾੜ ਹੋਰੀਂ ਜਾਂ ਬੀਬੀ ਜਗੀਰ ਕੌਰ ਜੀ ਜਾਂ ਪ੍ਰੋਫੈਸਰ ਸਾਹਿਬ ਪ੍ਰੇਮ ਸਿੰਘ ਚੰਦੂਮਾਜਰਾ। ਜਦੋਂ ਮੈਂ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੀ ਇੰਟਰਵਿਊ ਸੁਣ ਰਿਹਾ, ਬੜਾ ਜ਼ਿੰਮੇਵਾਰ ਤਰੀਕੇ ਨਾਲ ਉਹ ਹਰ ਗੱਲ ਦਾ ਜਵਾਬ ਦਿੰਦੇ ਨੇ, ਪਰ ਦੂਜੇ ਤੇ ਲਗਾਤਾਰ ਹਮਲਾ, ਇਹ ਦੋਨੋਂ ਧੜਿਆਂ ਦੀ ਗੈਰ ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਇੱਕ ਗੱਲ ਧਿਆਨ ਰੱਖ ਲੈਣੀ ਚਾਹੀਦੀ ਹੈ ਕਿ ਜਦੋਂ ਕਦੇ ਵੀ ਪੰਜਾਬ ਦਾ ਨੁਕਸਾਨ ਹੋਇਆ, ਉਦੋਂ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੋ, ਤਿੰਨ, ਚਾਰ ਧੜਿਆਂ ਦੇ ਵਿੱਚ ਵੰਡਿਆ ਹੋਇਆ ਸੀ। ਜੇ ਸ਼੍ਰੋਮਣੀ ਅਕਾਲੀ ਦਲ ਚਾਰ ਧੜਿਆਂ ਦੇ ਵਿੱਚ ਅੱਜ ਵੀ ਵੰਡ ਹੋਇਆ, ਤਿੰਨ ਧੜਿਆਂ ਦੇ ਵਿੱਚ ਵੰਡ ਹੋਇਆ, ਦੋ ਧੜਿਆਂ ਦੇ ਵਿੱਚ ਵੰਡ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਗਰੁੱਪ ਢਾਲ ਬਣਾਵੇ, ਭਾਵੇਂ ਬਾਗੀ ਧੜਾ ਜਿਹੜਾ ਮੰਨਿਆ ਜਾਂਦਾ ਹੈ ਉਹ ਢਾਲ ਬਣਾਵੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲੱਗੇਗੀ। ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਉਹ ਉਵੇਂ ਕਾਇਮ ਰਹੇਗੀ, ਉਹਨੂੰ ਕੋਈ ਖੋਰਾ ਨਹੀਂ ਲਾ ਸਕਦਾ ਤੇ ਨਾ ਅੱਜ ਤੱਕ ਕੋਈ ਲਾ ਸਕਿਆ। ਨਾ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਇਮਾਰਤ ਆ। ਅਕਾਲ ਤਖਤ ਸਾਹਿਬ, ਹਾਂ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲੋਂ ਬਖਸ਼ਿਆ ਹੋਇਆ ਇੱਕ ਸਿਧਾਂਤ ਹੈ ਤੇ ਉਸ ਇਮਾਰਤ ਤੇ ਖਲੋ ਕੇ ਜਿਹੜੇ ਫੈਸਲੇ ਕੀਤੇ ਜਾਂਦੇ ਨੇ ਜਾਂ ਜਿਹੜੀਆਂ ਅਪੀਲਾਂ ਦਲੀਲਾਂ ਨੂੰ ਮੰਨ ਕੇ ਜਾਂ ਜਿਹੜੇ ਫੈਸਲੇ ਵੱਡੇ ਅਮਲ ਵਿੱਚ ਲਿਆਂਦੇ ਜਾਂਦੇ ਨੇ, ਉਹ ਹਮੇਸ਼ਾ ਇਤਿਹਾਸ ਦਾ ਹਿੱਸਾ ਬਣੇ ਨੇ। ਕਦੇ ਅਕਾਲੀ ਫੂਲਾ ਸਿੰਘ ਹੋਰੀਂ ਮਹਾਰਾਜਾ ਰਣਜੀਤ ਸਿੰਘ ਨੂੰ ਬੰਨ੍ਹ ਕੇ ਉੱਥੇ ਕੋਰੜੇ ਮਾਰਦੇ ਨੇ, ਕਦੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਉਹਨਾਂ ਨੂੰ ਵੀ ਪਿੱਲਰ ਨਾਲ ਬੰਨ੍ਹ ਲਿਆ ਜਾਂਦਾ ਹੈ ਤੇ ਵੱਡੇ ਵੱਡੇ ਅਕਾਲੀਆਂ ਨੂੰ ਉੱਥੇ ਬੰਨ੍ਹ ਕੇ ਸਜ਼ਾਵਾਂ ਮਿਲਦੀਆਂ ਰਹੀਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਨਹੀਂ ਬਣਾਉਣਾ ਚਾਹੀਦਾ। ਹਾਂ, ਜਿਹੜੇ ਮੁੱਦੇ ਲੈ ਕੇ ਬਾਗੀ ਧੜਾ, ਜਿਨ੍ਹਾਂ ਨੂੰ ਕਿਹਾ ਜਾਂਦਾ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਹੋਣੀਂ ਅਕਾਲ ਤਖਤ ਸਾਹਿਬ ਤੇ ਗਏ ਨੇ, ਉਹਨਾਂ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ ਦੇ ਆਗੂ ਨੂੰ ਸੰਜੀਦਗੀ ਨਾਲ ਦੇਣਾ ਚਾਹੀਦਾ ਤੇ ਇਸ ਸੰਜੀਦਗੀ ਨਾਲ ਦੇਣਾ ਚਾਹੀਦਾ ਕਿ ਉਧਰੋਂ ਉਹਨਾਂ ਨੂੰ ਲੱਗੇ ਕਿ ਹਾਂ, ਅੱਜ ਵੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ, ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਹੈ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਵਿੱਚ ਸ਼ਾਮਲ ਹੋਈਏ। ਪੰਥ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ। ਨਹੀਂ ਤਾਂ ਯਾਦ ਰੱਖਿਓ, ਤੁਹਾਨੂੰ ਦੋਨਾਂ ਧੜਿਆਂ ਨੂੰ ਪੰਜਾਬ, ਸਿੱਖ ਪੰਥ ਕਦੇ ਮੁਆਫ ਨਹੀਂ ਕਰੇਗਾ, ਇਤਿਹਾਸ ਵੀ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਇਹ ਗੱਲ ਦਾ ਹਰ ਬੱਚਾ ਬੱਚਾ ਉਦੋਂ ਹੀ ਸ਼੍ਰੋਮਣੀ ਅਕਾਲੀ ਦਲ ਇੱਕਦਮ ਸਰਵਾਈਵ ਕਰ ਸਕਦਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਆਗੂ ਸਮਰਪਿਤ ਹੋਏ ਤੇ ਗੁਰੂ ਰਾਮਦਾਸ ਮਹਾਰਾਜ ਰਾਖੋ ਸ਼ਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ ਦਾ ਸ਼ਬਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੁਆਫੀ ਮੰਗ ਕੇ, ਵਿਧੀ ਵਿਧਾਨ ਪਰੰਪਰਾਵਾਂ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਾਫੀ ਮੰਗ ਕੇ ਪੜ੍ਹਿਆ ਗਿਆ। ਗੁਰੂ ਰਾਮਦਾਸ ਦੇ ਘਰ ਤੋਂ ਕਦੇ ਕੋਈ ਖਾਲੀ ਨਹੀਂ ਗਿਆ। ਹਾਂ, ਉੱਥੇ ਸੱਚਾਈ, ਉੱਥੇ ਅਮਲਾਂ ਦੇ ਨਿਬੇੜੇ ਨੇ ਜਿਹੜੇ ਹਕੀਕਤ ਦੇ ਨਿਬੇੜੇ ਨੇ, ਉੱਥੇ ਜ਼ਰੂਰ ਹੋਣੇ ਨੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਤਕੜੀ ਹੋਣੀ ਚਾਹੀਦੀ ਹੈ। ਸਾਡਾ ਤੁਹਾਡਾ Awaaz E Khalak ਸਾਰਿਆਂ ਦਾ। ਇਹ ਜ਼ਰੂਰ ਹੈ ਕਿ ਹਰ ਸਿਆਸੀ ਪਾਰਟੀ ਤਕੜੀ ਹੋਵੇ, ਪਰ ਬਹੁਤ ਸਾਰੀਆਂ ਗੱਲਾਂ ਧਿਆਨ ਮੰਗਦੀਆਂ ਨੇ ਕਿ ਅੱਜ ਢਿੱਲੋਂ ਸਾਹਿਬ ਗੱਲ ਕੌੜੀ ਹੈ ਜਰਾ ਕੁ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਹ ਬਾਗੀ ਧੜੇ ਦੋਨਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਲੋਕ ਸਭਾ ਚੋਣਾਂ ਵਿੱਚ 7 ਸੀਟਾਂ ਤੇ ਕਾਂਗਰਸ ਪਾਰਟੀ ਉਸ ਦਿਨ ਚੋਣ ਜਿੱਤ ਕੇ ਸਾਹਮਣੇ ਆਈ ਆ, ਵੱਡੀ ਪਾਰਟੀ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ। ਕਿਹਨੇ ਕੀਤਾ ਸੀ? ਆਖਿਆ ਜਾਂਦਾ ਕਿ ਕਾਂਗਰਸ ਪਾਰਟੀ ਨੇ ਕੀਤਾ ਸੀ, ਪਰ ਉਸ ਦਿਨ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ। ਕਾਰਨ ਇਹ ਹੋ ਸਕਦਾ ਕਿ ਰਾਹੁਲ ਗਾਂਧੀ ਇਸ ਘਰ ਨੂੰ, ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਸਮਰਪਿਤ ਹੋਏ ਨੇ, ਤੇ ਜੇ ਉਹ ਰਾਹੁਲ ਗਾਂਧੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਸਮਰਪਿਤ ਹੋ ਕੇ ਆਪਣੀਆਂ ਭੁੱਲਾਂ ਬਖਸ਼ਾ ਸਕਦਾ ਹੈ, ਤੇ ਉਸ ਦਿਨ ਪੰਜਾਬ ਦੇ ਲੋਕਾਂ ਤੋਂ ਵੋਟਾਂ ਲੈ ਸਕਦਾ ਹੈ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ, ਤੇ ਤੁਹਾਨੂੰ ਕੀ ਹੋਇਆ? ਤੇ ਇਹ ਸਵਾਲ ਨੇ, ਤੇ ਇਤਿਹਾਸ ਉਹਨਾਂ ਲੋਕਾਂ ਨੂੰ ਕਦੇ ਮਾਫ ਨਹੀਂ ਕਰੇਗਾ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁੱਖ ਮੋੜੀ ਬੈਠੇ ਨੇ। ਫਿਲਹਾਲ ਇੰਨਾ ਹੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ। ਕਾਫੀ ਛੋਟੇ ਸਮੇਂ ਦੇ ਵਿੱਚ ਕਾਫੀ ਡੂੰਘੀਆਂ ਡੂੰਘੀਆਂ ਤੁਸੀਂ ਗੱਲਾਂ ਕੀਤੀਆਂ ਨੇ, ਸਾਡੇ ਦਰਸ਼ਕਾਂ ਤੱਕ, ਸਰੋਤਿਆਂ ਤੱਕ ਪਹੁੰਚਦੀਆਂ ਕੀਤੀਆਂ ਨੇ। ਸਾਨੂੰ ਆਸ ਆ ਵੀ ਜਿਹੜੇ ਸਰੋਤੇ ਨੇ ਸਾਡੀਆਂ ਗੱਲਾਂ ਦਾ ਜ਼ਰੂਰ ਧਿਆਨ ਨਾਲ ਸੁਣਨਗੇ। ਤੇ ਬਰਮਾਲੀਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ Awaaz E Khalak ਦੇ ਉੱਪਰ ਤੇ ਜਿਹੜੀ ਸਾਡੇ ਨਾਲ ਦੀ ਜਾਣਕਾਰੀ ਹਰ ਵੇਲੇ ਜਦੋਂ ਆਵਾਜ਼ ਮਾਰਦੇ ਤੁਸੀਂ ਹਾਜ਼ਰ ਹੁੰਦੇ ਹੋ, ਜਿਹੜੀ ਸਾਡੇ ਸਰੋਤਿਆਂ ਤੱਕ ਪਹੁੰਚਾਉਂਦੇ ਹੋ ਜਾਣਕਾਰੀ, ਨਵੀਂ ਨਵੀਂ ਪਹੁੰਚਾਉਂਦੇ ਹੋ। ਦੋਸਤੋ, ਜਿਹੜਾ ਸਮਾਂ ਬਹੁਤ ਬਲਵਾਨ ਆ, ਜੋ ਇਜਾਜ਼ਤ ਨਹੀਂ ਦੇ ਰਿਹਾ ਹੈਗਾ, ਅਸੀਂ ਜਲਦੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ ਪੇਸ਼ ਹੋਵਾਂਗੇ। ਤੇ ਜਿਹੜੀ ਸਾਡਾ YouTube channel ਆ Awaaz E Khalak, ਇਹਨੂੰ ਜ਼ਰੂਰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਹੋਰ ਨਵੀਂ ਨਵੀਂ ਅਸੀਂ ਜਾਣਕਾਰੀ ਲੈ ਕੇ ਪਹੁੰਚਦੀ ਕਰੀਏ, ਲੈ ਕੇ ਆਈਏ ਤੁਹਾਡੇ ਤੱਕ। ਤੇ ਜਲਦੀ ਹੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ, ਨਵੀਂ ਗੱਲਬਾਤ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।